26 ਜਨਵਰੀ ਨੂੰ ਕਿਸਾਨਾਂ ਵੱਲੋਂ ਦਿੱਤੇ ਗਏ ਆਪਣੇ ਸੱਦੇ ਦੇ ਮੁਤਾਬਕ ਜਿਹੜੀ ਹੈ ਟਰੈਕਟਰ ਪਰੇਡ ਦੀ ਗੱਲ ਕੀਤੀ ਗਈ ਸੀ ਔਰ ਤੁਸੀਂ ਦੇਖ ਸਕਦੇ ਹੋ ਅਸੀਂ ਇਸ ਵਕਤ ਖੜੇ ਹਾਂ ਜ਼ਿਲ੍ਹੇ Gurdaspur ਦੇ ਕਸਬਾ ਨੌਸ਼ਹਿਰਾ ਮੱਝਾ ਸਿੰਘ ਦੇ ਨਜ਼ਦੀਕ, ਜਿੱਥੇ ਕਿ ਕਿਸਾਨਾਂ ਵੱਲੋਂ ਜੋ ਹੈ ਉਹ ਟਰੈਕਟਰ ਪਰੇਡ ਦਾ ਆਯੋਜਨ ਕੀਤਾ ਗਿਆ ਹੈ। ਔਰ ਇਸ ਵਕਤ ਵੱਡੀ ਗਿਣਤੀ ਦੇ ਵਿੱਚ ਕਿਸਾਨ ਨੌਜਵਾਨ ਜਿਹੜੇ ਨੇ ਇੱਥੇ ਮੌਜੂਦ ਨੇ, ਕਿਸਾਨ ਆਗੂ ਇੱਥੇ ਮੌਜੂਦ ਨੇ ਔਰ ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਕੀ ਕਾਰਨ ਹੈ, ਕਿਉਂ ਜਿਹੜਾ ਅੱਜ ਤੁਸੀਂ ਆ ਕਿਸਾਨ ਪਰੇਡ ਦਾ ਜਿਹੜਾ ਹੈ ਉਹ ਫਿਰ ਸੱਦਾ ਦਿੱਤਾ ਗਿਆ ਸੀ, ਕੀ ਕਾਰਨ ਹੈ ਅੱਜ ਤੁਸੀਂ ਜਿਹੜੀ ਕਿਸਾਨ ਪਰੇਡ ਕੱਢ ਰਹੇ ਹੋ?
ਇਹ ਜੀ ਆਪਣਾ ਖਨੌਰੀ ਦੇ ਵਿੱਚ 63 ਦਿਨ ਅੱਜ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਮਰਨ ਵਰਤ ਤੇ ਬੈਠੇ ਤੇ ਖਨੌਰੀ ਤੇ ਸ਼ੰਭੂ ਮੋਰਚੇ ਵੱਲੋਂ ਇਹ ਕਾਲ ਸੀ ਵੀ 26 ਜਨਵਰੀ ਤੇ ਪਏ ਜਿਹੜੀ ਇਹਨਾਂ ਨੇ ਪਰੇਡ ਕਰਨੀ ਹੈ, ਇੱਕ ਕਿਸਾਨਾਂ ਦੀ ਜਿਹੜੀ ਟਰੈਕਟਰ ਪਰੇਡ ਆ, ਇੱਥੋਂ ਪਿੰਡ ਅਠਵਾਲ ਤੋਂ ਚੱਲ ਕੇ ਸੈਲੋ ਪਲਾਂਟ ਤੇ ਜਾਊਗੀ ਛੀਨੇ। Corporate ਘਰਾਣਿਆਂ ਦੇ ਵਿਰੋਧ ਦੇ ਰੋਸ ਮਾਰਚ ਆ।
ਕੀ ਕਾਰਨ ਹੈ, ਕਿਉਂ ਜਿਹੜੀਆਂ ਸਰਕਾਰਾਂ ਹਾਲੇ ਤੱਕ ਤੁਹਾਡੀ ਗੱਲ ਨਹੀਂ ਸੁਣਦੀਆਂ? ਇੰਨੇ ਚਿਰ ਤੱਕ ਮਰਨ ਵਰਤ ਤੱਕ ਵੀ ਜਿਹੜੀ ਤੁਸੀਂ ਦੱਸਿਆ ਜਿਵੇਂ 56 ਦਿਨ ਵੀ ਹੋ ਗਏ ਨੇ, ਤਾਂ ਵੀ ਜਿਹੜੀਆਂ ਸਰਕਾਰਾਂ ਨੇ ਵਾਅਦੇ ਕੁਝ ਕਰਦੇ ਨੇ, ਜਦੋਂ ਵਫਾ ਕਿਉਂ ਨਹੀਂ ਹੁੰਦੀ?
ਵੇਖੋ ਜੀ, ਸਰਕਾਰ ਨੇ ਸਾਨੂੰ 14 ਤਰੀਕ ਦੀ ਮੀਟਿੰਗ ਦੇ ਦਿੱਤੀ ਹੋਈ ਆ। ਜਿਹੜੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਸੀ, ਪਹਿਲਾਂ ਉਹਨਾਂ ਨੇ ਬਿਲਕੁਲ ਜਿਹੜਾ ਅੰਨ ਜਿਹੜਾ ਨਹੀਂ ਖਾਧਾ ਤੇ ਬਾਅਦ ਵਿੱਚ ਹੁਣ ਉਹਨਾਂ ਨੇ ਮੈਡੀਕਲ ਜਿਹੜੀ ਸਹਾਇਤਾ ਲੈ ਲਈ ਆ। ਸਾਡੀ ਜਿਹੜੀ ਆ 14 ਤਰੀਕ ਦੀ ਸਰਕਾਰ ਦੇ ਨਾਲ ਮੀਟਿੰਗ ਹੈ ਤੇ ਸਰਕਾਰ ਨੇ ਇਹ ਸਾਨੂੰ ਪੂਰਾ ਵਿਸ਼ਵਾਸ ਦਿਵਾਇਆ ਕਿ ਜਿਹੜੀ ਮੀਟਿੰਗ ਹੈ ਆਪਾਂ ਪੋਜ਼ੀਟਿਵ ਹੋਊਗੀ ਤੇ ਕਿਸਾਨਾਂ ਦੇ ਪੱਖ ਦੇ ਵਿੱਚ ਹੋਊਗੀ।
ਫਿਰ ਅੱਜ ਕਿਸਾਨ ਪਰੇਡ ਕਿਉਂ ਕੀਤੀ ਜਾ ਰਹੀ?
ਵੀ ਇਹ ਕਿਸਾਨ ਪਰੇਡ 'ਚ 26 ਜਨਵਰੀ ਨੂੰ ਜਦੋਂ ਪਹਿਲਾਂ ਵੀ ਕੀਤੀ ਸੀ, ਪਹਿਲਾ ਮੋਰਚਾ ਸੀਗਾ, ਉਦੋਂ ਵੀ ਵੱਡੇ ਗਿਣਤੀ ਦੇ ਵਿੱਚ ਪਰੇਡ ਕੀਤੀ ਗਈ ਸੀ ਤੇ ਅੱਜ ਮੋਰਚੇ ਨੇ ਸਾਰੀ ਮੀਟਿੰਗ ਕਰਕੇ ਤੈਅ ਕਰਕੇ ਵੀ ਜਿਹੜੀ ਕਿਸਾਨਾਂ ਦਾ ਇੱਕ ਰੋਸ ਆ ਵੀ ਜਿਹੜਾ ਇੰਨਾ ਟਾਈਮ ਤੋਂ ਬੈਠੇ ਹੋਏ ਆ, ਉਹਦੇ ਰੋਸ ਦੇ ਵਿੱਚ ਅੱਜ ਜਿਹੜੀ ਇਹ ਪਰੇਡ ਕੀਤੀ ਜਾ ਰਹੀ ਹੈ।
ਕੀ ਮੰਨਦੇ ਹੋ, ਕਿਉਂ ਜਿਹੜੀ ਹੈ ਲਗਾਤਾਰ ਸਰਕਾਰਾਂ ਜਿਹੜੀਆਂ ਨੇ ਉਹ ਕਿਸਾਨਾਂ ਦੇ ਨਾਲ ਜਿਹੜੇ ਕੀਤੇ ਗਏ ਵਾਅਦੇ ਵਫਾ ਨਹੀਂ ਕਰਦੇ?
ਵੇਖੋ ਜੀ, ਸ਼ੁਰੂ ਤੋਂ ਹੁੰਦਾ ਆ ਰਿਹਾ ਵਾ, ਜਿੰਨੇ ਪਹਿਲਾਂ ਤੋਂ ਵੀ ਸਰਕਾਰਾਂ ਜਿਹੜੀਆਂ ਵਾ ਕਿਸਾਨਾਂ ਦੇ ਇਹਨਾਂ ਹੱਕ ਵਿੱਚ ਨਹੀਂ ਭੁਗਤੀਆਂ, ਪਰ ਹੁਣ ਸਾਨੂੰ ਲੱਗਦਾ ਵਾ ਕਿ ਜਿੰਨਾ ਮੋਰਚਾ ਡੱਲੇਵਾਲ ਸਾਹਿਬ ਨੇ ਜਿੰਨਾ ਉਹਨੇ ਇੰਨੇ ਚਿਰ ਦਾ ਲਾਇਆ ਵਾ ਨਾ, ਹੁਣ ਕੋਈ ਆਸ ਜਾਗੀ ਆ, ਕਿਉਂਕਿ ਸਰਕਾਰਾਂ ਅੱਗੇ ਵੀ ਬੜਾ ਕੁਝ ਹੋ ਗਿਆ, ਉਦੋਂ ਵੀ ਇਹਨਾਂ ਮੰਨ ਕੇ ਫੇਰ ਮੁੱਕਰ ਗਏ ਆ, ਪਰ ਹੁਣ ਸਾਨੂੰ ਇਦਾਂ ਲੱਗਦਾ ਵਾ ਕਿ ਸਾਨੂੰ ਕੋਈ ਆਸ ਦੀ ਕਿਰਨ ਜਾਗਦੀ ਲੱਗਦੀ ਆ। ਪਰ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਜਿੰਨੇ ਸਾਡੇ ਜਥੇਬੰਦੀਆਂ ਜਿੰਨੀਆਂ ਵੀ ਨੇ ਆਪਸ ਦੀ, ਇਹ ਸਾਰੀਆਂ ਇਕੱਠੀਆਂ ਰਹਿਣ, ਜਾ ਕੇ ਇੱਕ ਦੂਜੇ ਦਾ ਜਿਹੜਾ ਆਪਾਂ ਪੈਰ ਖਿੱਚਣੇ ਨਾ, ਉਹ ਨਹੀਂ ਖਿੱਚਣੇ ਚਾਹੀਦੇ। ਜੇ ਆਪਾਂ ਇਕੱਠੇ ਹੋ ਕੇ ਏਕਤਾ ਦੇ ਨਾਲ ਲੜਾਈ ਲੜਾਂਗੇ ਤੇ ਸਾਡੀ ਜਿੱਤ ਯਕੀਨੀ ਹੋਊਗੀ।
ਟਰੈਕਟਰ ਪਰੇਡ ਕੀ ਸਿੰਬੋਲਿਕ ਹੈ ਕਿ ਕਿਉਂ ਜਿਹੜੀ ਹੈ ਟਰੈਕਟਰ ਪਰੇਡ ਅੱਜ ਕੱਢੀ ਜਾ ਰਹੀ ਹੈ?
ਇਹ ਵੇਖੋ ਜੀ, 14 ਤਰੀਕ ਨੂੰ ਉਹਨਾਂ ਟਾਈਮ ਦਿੱਤਾ ਵਾ, ਉਹਨਾਂ ਨੂੰ ਅਸੀਂ ਹੋਰ ਦਬਾਅ ਪਾਉਣਾ ਚਾਹੁੰਦੇ ਹਾਂ ਕਿ ਸਾਡੀ ਕਿਸਾਨ ਏਕਤਾ ਪੂਰੀ ਇਕੱਠੀ ਆ। ਅਸੀਂ ਤਾਂ ਕਰਕੇ ਇਹ ਪਰੇਡ ਜਿਹੜੀ ਆ ਕਿਸਾਨਾਂ ਦੀ TractorMarch ਅਸੀਂ ਕੱਢਣ ਲੱਗੇ। ਸਾਡੇ ਲਾਗੇ ਸੈਲੋ ਪਲਾਂਟ ਸੀਨਾ ਧਰਨਾ, ਉਦੋਂ ਵੀ ਆਪਾਂ ਇੱਕ ਵਾਰੀ ਪਹਿਲਾਂ ਵੀ ਉਹਨੂੰ ਬੜਾ ਚਿਰ ਬੰਦ ਰੱਖਿਆ ਸੀ, ਅੱਜ ਉੱਥੇ ਆਪਾਂ ਜਿਹੜਾ ਸ਼ਕਤੀ ਪ੍ਰਦਰਸ਼ਨ ਕਰਾਂਗੇ।
ਆ ਬਿਲਕੁਲ, ਇਹਨਾਂ ਕਿਸਾਨ ਆਗੂ ਤੁਸੀਂ ਸੁਣਿਆ, ਇਹਨਾਂ ਨੇ ਕਿਹਾ ਕਿ ਅਸੀਂ ਆਪਣਾ ਸ਼ਕਤੀ ਪ੍ਰਦਰਸ਼ਨ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ ਔਰ ਉਹਨਾਂ ਨੇ ਕਿਹਾ ਕਿ ਬਾਰ-ਬਾਰ ਜਿਹੜੀਆਂ ਮੰਗਾਂ ਜਿਹੜੀਆਂ ਨੇ ਉਹ ਨਹੀਂ ਮੰਨੀਆਂ ਜਾਂਦੀਆਂ ਔਰ ਸਰਕਾਰ ਦੇ ਉੱਤੇ ਦਬਾਅ ਬਣਾਉਣ ਦੀ ਜਿਹੜੀ ਹੈ ਉਹ ਨੀਤੀ ਉਹਨਾਂ ਨੇ ਅਪਣਾਈ ਹੋਈ ਹੈ। ਔਰ ਉਹਨਾਂ ਨੇ ਕਿਹਾ ਕਿ ਸਾਨੂੰ ਉਮੀਦ ਜਾਗੀ ਹੈ ਕਿ ਇਸ ਵਾਰੀ ਜਿਹੜੀ 14 ਤਰੀਕ ਦੀ ਮੀਟਿੰਗ ਹੈ ਉਸ ਦੇ ਵਿੱਚ ਕੋਈ ਨਾ ਕੋਈ ਜਿਹੜਾ ਹੱਲ ਨਿਕਲੇਗਾ। ਔਰ ਤੁਸੀਂ ਦੇਖ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ ਕਿਸਾਨ ਜਿਹੜੇ ਨੇ ਉਹ ਆਪਣੇ ਟਰੈਕਟਰਸ ਲਿਆ ਕੇ ਇਸ ਟਰੈਕਟਰ ਪਰੇਡ ਦੇ ਵਿੱਚ ਜੋ ਹੈ ਉਹ ਸ਼ਾਮਲ ਹੋਏ ਨੇ ਔਰ ਉਹਨਾਂ ਵੱਲੋਂ ਲਗਾਤਾਰ ਇਹੋ ਹੀ ਮੰਗ ਕੀਤੀ ਜਾ ਰਹੀ ਹੈ ਕਿ ਜਿਹੜੇ ਉਹਨਾਂ ਦੇ ਮੰਗਾਂ ਨੇ ਉਹਨਾਂ ਨੂੰ ਸਰਕਾਰ ਧਿਆਨ ਦੇਵੇ ਔਰ ਉਹਨਾਂ ਦੀਆਂ ਮੰਗਾਂ ਜਿਹੜੀਆਂ ਮੰਨੀਆਂ ਜਾਣ। ਔਰ ਇਸੇ ਦੇ ਚੱਲਦਿਆਂ ਹੀ ਜਿਹੜੀ 26 ਜਨਵਰੀ ਦੀ ਕਾਲ ਦਿੱਤੀ ਗਈ ਸੀ ਟਰੈਕਟਰ ਪਰੇਡ ਦੀ, ਉਸੇ ਦੇ ਚੱਲਦਿਆਂ ਹੀ ਜਿਹੜੀ ਹੈ Gurdaspur ਵਿੱਚ ਵੀ ਟਰੈਕਟਰ ਪਰੇਡ ਕਿਸਾਨਾਂ ਵੱਲੋਂ ਜਿਹੜੀ ਹੈ ਉਹ ਆਯੋਜਿਤ ਕੀਤੀ ਗਈ ਹੈ। ਕੈਮਰਾ ਪਰਸਨ ਪ੍ਰੀਤ ਦੇ ਨਾਲ ਰਵੀ ਬਖਸ਼ ਸਿੰਘ, PTC news, Gurdaspur.